ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਅੰਮ੍ਰਿਤਸਰ ਵਿੱਚ, ਜਿੱਥੇ ਕਿ ਗੱਲ ਕੀਤੀ ਜਾਵੇ ਸੰਗਤਾਂ ਜਿਹੜੀਆਂ ਨੇ ਵੱਧ ਕੇ ਇੱਥੇ ਜਿਹੜੀ ਹੈ ਕਿ ਸੇਵਾ ਦੇ ਵਿੱਚ ਆਪਣਾ ਜੋ ਹੈ ਹਿੱਸਾ ਪਾਉਂਦੀਆਂ ਨੇ।
ਇਹ ਜੀ ਸੀਵਰੇਜ ਦੀ ਸੇਵਾ ਕਰੀਦੀ ਆ, ਮਹਾਰਾਜ ਨੇ ਬਖਸ਼ੀ, ਆਪਾਂ ਤਾਂ ਕਰੀਦੀ ਆ ਜੀ।
ਤੇ ਕਿਸ ਤਰ੍ਹਾਂ ਦਾ ਲੱਗਦਾ ਸੇਵਾ ਕਰਕੇ?
ਦੇਖੋ, ਬਹੁਤ ਵਧੀਆ ਲੱਗਦਾ, ਮਹਾਰਾਜ ਦੀ ਕਿਰਪਾ, ਜਿਉਂ ਜਿਉਂ ਮਹਾਰਾਜ ਜਿਵੇਂ ਜਿਵੇਂ ਹੁਕਮ ਦਿੰਦੇ ਉਵੇਂ ਉਵੇਂ ਫਿਰ ਕਰੀ ਜਾਈਦਾ ਜੀ। ਸੱਚੇ ਪਾਤਸ਼ਾਹ ਨੇ ਪੂਰੀ ਤੰਦਰੁਸਤੀ ਸਰੀਰ ਨੂੰ ਬਖਸ਼ੀ ਆ, ਸੇਵਾ ਤੋਂ ਬਿਨਾਂ ਆਪਾਂ ਰਹਿ ਨਹੀਂ ਸਕਦੇ ਇਹ ਚੀਜ਼ ਤੋਂ। ਜਿਹੜੀਆਂ ਸੰਗਤਾਂ ਭੜਕੀਆਂ ਸੀ, ਜਿਹੜੇ ਲੋਕ ਭੜਕੇ ਸੀ ਨਾ ਇੱਧਰ ਉੱਧਰ ਥਾਵਾਂ ਤੇ ਮੱਥੇ ਟੇਕਣੇ ਪਖੰਡਵਾਦ 'ਚ, ਸੋ ਮਹਾਰਾਜ ਨੇ ਕਿਰਪਾ ਕਰਤੀ ਆ, ਬਾਬਾ ਦੀਪ ਸਿੰਘ ਨੇ ਉਹਨਾਂ ਨੂੰ ਆਪਣੀ ਗੋਦ ਦਾ ਨਿੱਘ ਦੇ ਦਿੱਤਾ ਆ ਤੇ ਉਹਨਾਂ ਦੀਆਂ ਜੜੀਆਂ ਜੜੀਆਂ ਮਨੋਕਾਮਨਾ ਸੀ ਉਹ ਪੂਰੀਆਂ ਕਰਤੀਆਂ।
ਸੰਗਤ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ, ਗੁਰੂ ਦੇ ਸਿੱਖ ਬਣੋ ਜੀ, ਅੰਮ੍ਰਿਤ ਛਕੋ ਜੀ, ਗੁਰੂ ਦੇ ਲੜ ਲੱਗੋ ਜੀ, ਇਹ ਤੋਂ ਬਿਨਾਂ ਤੁਹਾਡੀ ਕਿਤੇ ਗਤੀ ਨਹੀਂ ਹੋਣੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਕਤ ਅਸੀਂ ਮੌਜੂਦ ਹਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਅੰਮ੍ਰਿਤਸਰ ਵਿੱਚ, ਜਿੱਥੇ ਕਿ ਗੱਲ ਕੀਤੀ ਜਾਵੇ ਸੰਗਤਾਂ ਜਿਹੜੀਆਂ ਨੇ ਵੱਧ ਕੇ ਇੱਥੇ ਜਿਹੜੀ ਹੈ ਕਿ ਸੇਵਾ ਦੇ ਵਿੱਚ ਆਪਣਾ ਜੋ ਹੈ ਹਿੱਸਾ ਪਾਉਂਦੀਆਂ ਨੇ। ਗੱਲ ਕੀਤੀ ਜਾਵੇ ਲੋਕਾਂ ਨੂੰ ਆਨੰਦ ਬਹੁਤ ਆਉਂਦਾ ਸੇਵਾ ਕਰਨ ਦਾ, ਤੇ ਇੱਥੇ ਤੁਸੀਂ ਕੁਝ ਵੇਖ ਸਕਦੇ ਹੋ ਵੀਰ ਜਿਹੜੇ ਨੇ ਕਿ ਇੱਥੇ ਸੇਵਾ ਕਰਦੇ ਨੇ, ਪਰ ਸੇਵਾ ਕਰਦੇ ਨੇ ਕਿ ਜਦ ਅਸੀਂ ਲੰਗਰ ਹਾਲ ਜਦੋਂ ਅਸੀਂ ਬਰਤਨਾਂ ਦੀ ਸੇਵਾ ਕਰਦੇ ਹਾਂ ਤੇ ਜਦੋਂ ਨਾਲੀਏ ਦੇ ਵਿੱਚ ਗੱਲ ਕਰ ਲਈਏ, ਜਦੋਂ ਕੋਈ ਫਸ ਜਾਂਦਾ ਤੇ ਉਸ ਨੂੰ ਸਾਫ਼ ਕਰਨ ਦੀ ਜਿਹੜੀ ਹੈ ਕਿ ਇਹ ਵੀਰ ਜਿਹੜੇ ਸੇਵਾ ਨਿਭਾਉਂਦੇ ਨੇ। ਦੇਖਿਆ ਜਾਵੇ ਤਾਂ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਹੈ, ਲੋਕਾਂ ਦਾ ਵਿਸ਼ਵਾਸ ਹੀ ਹੈ ਜਿਹੜਾ ਬਾਬਾ ਦੀਪ ਸਿੰਘ ਜੀ ਨੂੰ ਖਿੱਚਦਾ। ਤੇ ਜਿਹੜੇ ਕਿ ਸੇਵਾ ਦੇ ਵਿੱਚ ਜਿਹੜੇ ਸਿੰਘਾਂ ਦੀ ਗੱਲ ਕਰ ਲਈਏ, ਆਨੰਦ ਬਹੁਤ ਆਉਂਦਾ ਸੇਵਾ ਦੇ ਵਿੱਚ। ਗੱਲਬਾਤ ਕਰ ਲੈਂਦੇ ਆ ਜਿਸ ਵੀਰ ਹੋਣੀ ਆ ਜਿਨ੍ਹਾਂ ਦੇ ਵੱਲੋਂ ਜਿਹੜੀ ਸੇਵਾ ਨਿਭਾਈ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਭਾਈ ਜਸਪ੍ਰੀਤ ਸਿੰਘ ਆ ਜੀ, ਬਾਬਾ ਜੱਸਾ ਜੀ ਕਹਿੰਦੇ ਨੇ।
ਕਿਹੜੀ ਸੇਵਾ ਕਰਦੇ ਹੋ ਤੁਸੀਂ?
ਇਹ ਜੀ ਸੀਵਰੇਜ ਦੀ ਸੇਵਾ ਕਰੀਦੀ ਆ, ਮਹਾਰਾਜ ਨੇ ਬਖਸ਼ੀ, ਆਪਾਂ ਤਾਂ ਕਰੀਦੀ ਆ ਜੀ।
ਤੇ ਕਿਸ ਤਰ੍ਹਾਂ ਦਾ ਲੱਗਦਾ ਸੇਵਾ ਕਰਕੇ?
ਦੇਖੋ, ਬਹੁਤ ਵਧੀਆ ਲੱਗਦਾ, ਮਹਾਰਾਜ ਦੀ ਕਿਰਪਾ, ਜਿਉਂ ਜਿਉਂ ਮਹਾਰਾਜ ਜਿਵੇਂ ਜਿਵੇਂ ਹੁਕਮ ਦਿੰਦੇ ਉਵੇਂ ਉਵੇਂ ਫਿਰ ਕਰੀ ਜਾਈਦਾ ਜੀ।
ਨਹੀਂ ਨਹੀਂ, ਵੈਸੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦੇ ਨੂੰ?
ਟਾਈਮ ਵੇਖੋ ਬਾਬਾ ਜੀ, ਮਹਾਰਾਜ ਦੀ ਕਿਰਪਾ ਨਾਲ ਪਤਾ ਕੋਈ ਨਹੀਂ ਜੇ, ਉੱਦਾਂ ਮਾਮੂਲੀ ਜਿਹਾ ਕਹਿ ਦਿੰਦੇ ਆ ਜੀ ਪੰਜ ਕੀ ਸਾਲ ਹੋਏ ਆ।
ਨਹੀਂ ਨਹੀਂ, ਕਿੰਨਾ ਕੁ ਆਨੰਦ ਮਿਲਦਾ ਵਾ ਜਾਂ ਸੇਵਾ ਕਰਦੇ ਆ ਵਾ, ਕਿੰਨਾ ਕੁ ਆਨੰਦ ਮਿਲਦਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ?
ਆਨੰਦ ਵੇਖੋ ਮਹਾਰਾਜ ਦੀ ਕਿਰਪਾ ਆ, ਬਹੁਤ ਚੜ੍ਹਦੀ ਕਲਾ ਆ। ਮਹਾਰਾਜ ਨੇ ਜੋ ਇਹ ਸੇਵਾ ਬਖਸ਼ੀ ਆ, ਸੱਚੇ ਪਾਤਸ਼ਾਹ ਨੇ ਪੂਰੀ ਤੰਦਰੁਸਤੀ ਸਰੀਰ ਨੂੰ ਬਖਸ਼ੀ ਆ, ਸੇਵਾ ਤੋਂ ਬਿਨਾਂ ਆਪਾਂ ਰਹਿ ਨਹੀਂ ਸਕਦੇ ਇਹ ਚੀਜ਼ ਤੋਂ।
ਹਾਂਜੀ, ਤੇ ਸੇਵਾ ਕਿੱਦਾਂ ਸ਼ੁਰੂ ਕਰਦੇ ਹੋ, ਕੀ ਪ੍ਰੋਸੈਸ ਹੁੰਦਾ ਸਾਰੀ ਸੇਵਾ ਦਾ, ਕਿਵੇਂ ਸ਼ੁਰੂਆਤ ਕਰਦੇ ਹੋ, ਕੀ ਕੀ ਸਾਫ਼ ਕਰਦੇ ਹੋ, ਸਾਰਾ ਦੱਸੋ।
ਸੇਵਾ ਵਾਹਿਗੁਰੂ ਵੇਖੋ, ਸਵੇਰੇ ਆਪਾਂ ਸ਼ਨੀਵਾਰ ਸਾਰੇ ਭਰਾਵਾਂ ਨੂੰ ਮੈਸੇਜ ਲਾ ਦਈਦਾ ਆ, ਸਾਢੇ ਛੇ ਵਜੇ ਹਾਜ਼ਰ ਹੋ ਜਾਓ। ਸੋ ਜਦੋਂ ਆਉਂਦੇ ਆ ਆਪਣੇ ਭਰਾ ਸਾਰੇ, ਉਹ ਤੋਂ ਬਾਅਦ ਆਪਾਂ ਸਵੇਰੇ ਆਣ ਕੇ ਟੱਪ ਕੱਢੀ ਦੇ ਆ, ਟੱਪ ਕੱਢ ਕੇ ਮਹਾਰਾਜ ਦੇ ਅੱਗੇ ਅਰਦਾਸ ਕਰੀਦੀ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਆਪਣੇ ਸੇਵਕ ਕੋ ਜਿਹੜੀ ਆ ਸੇਵਾ ਚੜ੍ਹਦੀ ਕਲਾ ਦੇ ਵਿੱਚ ਲਿਓ। ਸੀਵਰੇਜ ਕਰਦੇ, ਸੀਵਰੇਜ ਦੀ ਸੇਵਾ ਕਰਦਿਆਂ ਕਿਤੇ ਭੁੱਲਾਂ ਗਲਤੀਆਂ ਹੋਈਆਂ ਮਾਫੀ ਦੀ ਬਖਸ਼ਣੀ, ਜਿਹੜੇ ਜਿੰਨੇ ਭਰਾ ਆ ਉਹਨਾਂ ਨੂੰ ਵੀ ਸਮੱਥ ਬਖਸ਼ਣੀ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਕੇ ਰੱਖਣਾ ਸਾਡੇ ਭਰਾਵਾਂ ਨੂੰ ਜਿੰਨੇ ਵੀ ਸੇਵਾ ਕਰਦੇ ਨੇ।
ਵੈਸੇ ਦੇਖਿਆ ਜਾਵੇ ਕਿ ਜਦੋਂ ਅਸੀਂ ਇਹੀ ਜਿਹੜੀ ਚੀਜ਼ ਅਸੀਂ ਬਾਹਰ ਕਰਨੇ, ਕਿਸੇ ਨੂੰ ਪੈਸੇ ਦੇ ਕੇ ਬਾਹਰ ਆਪਣੇ ਗਲੀ ਮੁਹੱਲਿਆਂ 'ਚ ਕਿਸੇ ਹੋਰ ਕੋਲ ਪੈਸੇ ਕੰਮ ਕਰਾ ਲੈਂਦੇ ਹਾਂ, ਤੇ ਇਹੀ ਜੇ ਆਪਾਂ ਸੇਵਾ ਬਾਬਾ ਜੀ ਦੇ ਦਰ ਤੇ ਕਰਦੇ ਹਾਂ, ਕਿੰਨਾ ਕੁ ਫਰਕ ਮਹਿਸੂਸ ਹੁੰਦਾ ਇਸ ਵਿੱਚ?
ਵੇਖੋ ਬਾਬਾ ਜੀ, ਮਹਾਰਾਜ ਕਿਰਪਾ ਕਰਨ, ਪਹਿਲੀ ਤਾਂ ਗੱਲ ਜਿਹੜੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ ਘਰ ਦੀ ਸੇਵਾ ਆ, ਇਹ ਦਾਸ ਨੂੰ ਬਖਸ਼ੀ ਚੜ੍ਹਦੀ ਕਲਾ ਦੇ ਵਿੱਚ, ਤੇ ਮਹਾਰਾਜ ਨੇ ਨਾਲ ਸਿੰਘ ਵੀ ਦਿੱਤੇ ਆ ਸੇਵਾ ਕਰਨ ਨੂੰ। ਬਾਕੀ ਰਹੀ ਗੱਲ ਜਿਹੜੀ ਪਿੰਡਾਂ ਦੀ, ਜਿੱਦਾਂ ਤੁਸੀਂ ਗਲੀਆਂ ਮਹੱਲਿਆਂ ਦੀ ਕਹਿੰਦੇ, ਸੋ ਮਹਾਰਾਜ ਕਿਰਪਾ ਕਰਨ, ਉਹ ਵੀ ਸਾਨੂੰ ਜੇ ਕੋਈ ਹੁਕਮ ਲਾ ਦੇਵੇ, ਕੋਈ ਮੰਦਰ ਕਿਤੇ ਵੀ ਥਾਂ ਤੇ ਹੋਵੇ, ਉਹ ਦਾਸ ਜਿਹੜਾ ਆ ਆਪਣੇ ਸਿੰਘਾਂ ਨੂੰ, ਆਪਣੇ ਭਰਾਵਾਂ ਨੂੰ ਲੈ ਕੇ ਅਸੀਂ ਕਰਨ ਦੀ ਹਿੰਮਤ ਰੱਖਦੇ ਹਾਂ ਮਹਾਰਾਜ ਦੀ ਕਿਰਪਾ ਨਾਲ।
ਮਤਲਬ ਕਿ ਸੇਵਾ ਦੇ ਵਿੱਚ ਕੋਈ ਭੇਦਭਾਵ ਨਹੀਂ ਕਰਦੇ?
ਕੋਈ ਭੇਦਭਾਵ ਨਹੀਂ ਕਿਸੇ ਨਾਲ, ਸਾਡਾ ਕੋਈ ਵੈਰ ਵਿਰੋਧ ਤਾਂ ਨਹੀਂ, ਸਾਨੂੰ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ। ਕੋਈ ਕਿਸੇ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਨਾ ਅਸੀਂ ਆਪਣੇ ਦਿਲ 'ਚ ਈਰਖਾ ਰੱਖਦੇ ਹਾਂ ਕਿਸੇ ਦੇ ਧਰਮ ਬਾਰੇ।
ਤੇ ਮੈਂ ਦੇਖਿਆ ਜਾਵੇ ਕਿ ਬਹੁਤ ਗਿਣਤੀ ਵੱਧਦੀ ਜਾ ਰਹੀ ਬਾਬਾ ਜੀ ਦੇ ਦਰ ਦੇ ਵਿੱਚ, ਕਿੰਨਾ ਕੁ ਆਨੰਦ ਜਦੋਂ ਬਾਣੀ ਚੱਲਦੀ ਹੁੰਦੀ, ਨਾਲ ਨਾਲ ਅਸੀਂ ਸੇਵਾ ਕਰਦੇ ਹਾਂ, ਕਿੰਨੇ ਕੁ ਮਤਲਬ ਕਿ ਸਾਰੇ ਦੁੱਖ ਦੂਰ ਹੋ ਜਾਂਦੇ ਆ, ਬੰਦਾ ਇੱਕਦਮ ਫਰੈਸ਼ ਹੋ ਜਾਂਦਾ, ਤਕਲੀਫਾਂ ਦੂਰ ਹੋ ਜਾਂਦੀਆਂ।
ਵੇਖੋ ਵਾਹਿਗੁਰੂ, ਜਿਨ੍ਹਾਂ ਦੇ ਚਮਤਕਾਰ ਮਹਾਰਾਜ ਨੇ ਕੀਤੇ ਆ ਬਾਬਾ ਦੀਪ ਸਿੰਘ ਦੇ, ਸੋ ਆਪਣੇ ਭਰਾ ਲਾਗੇ ਵੀ ਖਲੋਤਾ ਆ ਕਿ ਛੇ ਮਹੀਨੇ ਦਾ ਟਾਈਮ ਹੀ ਭਰਾ ਨੂੰ ਨੌਕਰੀ ਜਿਹੜੀ ਆ ਪਹਿਲਾਂ ਹੀ ਮਿਲ ਗਈ ਮਹਾਰਾਜ ਦੀ ਕਿਰਪਾ ਨਾਲ। ਸੋ ਇਹ ਕਰਕੇ ਬਾਬਾ ਦੀਪ ਸਿੰਘ ਜੀ ਤੇ ਬਹੁਤ ਜ਼ਿਆਦਾ ਯਕੀਨ ਤੇ ਵਿਸ਼ਵਾਸ ਆ। ਜਿਹੜੀਆਂ ਸੰਗਤਾਂ ਭੜਕੀਆਂ ਸੀ, ਜਿਹੜੇ ਲੋਕ ਭੜਕੇ ਸੀ ਨਾ ਇੱਧਰ ਉੱਧਰ ਥਾਵਾਂ ਤੇ ਮੱਥੇ ਟੇਕਣੇ ਪਖੰਡਵਾਦ 'ਚ, ਸੋ ਮਹਾਰਾਜ ਨੇ ਕਿਰਪਾ ਕਰਤੀ ਆ, ਬਾਬਾ ਦੀਪ ਸਿੰਘ ਨੇ ਉਹਨਾਂ ਨੂੰ ਆਪਣੀ ਗੋਦ ਦਾ ਨਿੱਘ ਦੇ ਦਿੱਤਾ ਆ ਤੇ ਉਹਨਾਂ ਦੀਆਂ ਜਿਹੜੀਆਂ ਜਿਹੜੀਆਂ ਮਨੋਕਾਮਨਾ ਸੀ ਉਹ ਪੂਰੀਆਂ ਕਰਤੀਆਂ।
ਤੇ ਵੀਰ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। dhan dhan baba deep singh ji ਜੀ।
ਕਿਸ ਤਰ੍ਹਾਂ ਦਾ ਲੱਗਦਾ ਸੇਵਾ ਕਰਕੇ? ਵੀਰ ਜੀ ਦੱਸ ਰਹੇ ਨੇ ਕਿ ਮਨੋਕਾਮਨਾਵਾਂ ਪੂਰੀਆਂ ਹੋਈਆਂ, ਕਿਸ ਤਰ੍ਹਾਂ ਦਾ?
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਆਨੰਦ ਹੈ ਜੀ। ਬਾਬਾ ਦੀਪ ਸਿੰਘ ਦੇ ਘਰ ਆਣ ਕੇ ਹਰ ਇੱਕ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਮੇਰੀ ਇੱਕ ਛੋਟੀ ਜਿਹੀ ਮਰਿਆਦ ਸੀ, ਮੇਰਾ ਨੌਕਰੀ ਤੋਂ ਮੇਰਾ ਸਸਪੈਂਡ ਹੋ ਗਿਆ ਸੀ ਜੀ। ਮੈਨੂੰ ਛੇ ਮਹੀਨਿਆਂ ਦਾ ਟਾਈਮ ਮਿਲਿਆ ਕਿ ਛੇ ਮਹੀਨਿਆਂ ਤੋਂ ਪਹਿਲਾਂ ਤੁਹਾਨੂੰ ਬਹਾਲ ਨਹੀਂ ਕੀਤਾ ਜਾਏਗਾ, ਪਰ ਬਾਬਾ ਜੀ ਨੇ ਐਸੀ ਕਲਾ ਵਰਤਾਈ ਆ, ਪਹਿਲੇ ਮਹੀਨੇ ਦੇ ਵਿੱਚ ਹੀ ਮੈਨੂੰ ਦੁਬਾਰਾ ਜੁਆਇਨਿੰਗ ਲੈਟਰ ਮਿਲ ਗਿਆ, ਮੈਂ ਦੁਬਾਰਾ ਡਿਊਟੀ ਤੇ ਚੜ੍ਹ ਗਿਆ। ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਬਹੁਤ ਕਿਰਪਾ।
ਜਦੋਂ ਆਪਾਂ ਸੀਵਰੇਜ ਦੀ ਸੇਵਾ ਕਰਦੇ ਹਾਂ, ਕੁਛ ਮਹਿਸੂਸ ਨਹੀਂ ਹੁੰਦਾ, ਕੀ ਆਨੰਦ ਆਉਂਦਾ?
ਆਨੰਦ ਜੀ, ਮੈਂ ਤਾਂ ਕਹਿੰਦਾ ਕਿ ਸਵਰਗਾਂ 'ਚ ਹੀ ਹੁੰਦੇ ਹਾਂ ਜਦੋਂ ਆਪਾਂ ਸੇਵਾ ਕਰਦੇ ਹਾਂ ਬਾਬਾ ਜੀ ਦੇ ਨਾਂ ਦੀ। ਸਾਰੀ ਸੰਗਤਾਂ ਨੂੰ ਵੇਖੀਦਾ ਜੀ, ਸੰਗਤ ਦੇ ਗੁਰੂ ਘਰ ਆਉਂਦਿਆਂ ਨੂੰ ਸੰਗਤਾਂ, ਬਾਣੀ ਚੱਲਦੀ ਰਹਿੰਦੀ ਹੈ ਜੀ, ਚੌਵੀ ਘੰਟੇ ਬਾਣੀ ਚੱਲਦੀ ਆ, ਆਨੰਦ 'ਚ ਹੋਈਦਾ ਜਦੋਂ ਸੇਵਾ ਕਰਦੇ ਹਾਂ ਜੀ। ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਬਹੁਤ ਕਿਰਪਾ।
ਜਿਹੜੇ ਦੂਜੇ ਜਿਹੜੇ ਲੋਕ ਬੈਠੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਇੱਥੇ ਆਨੰਦ ਹੈ, ਕਿੰਨਾ ਕੁ ਮਜ਼ਾ ਆਉਂਦਾ ਬਾਬਾ ਜੀ ਦੀ ਬਾਣੀ ਸੁਣ ਕੇ ਨਾਲ ਸੇਵਾ ਕਰਕੇ, ਜਿਹੜੇ ਦੋ ਲੋਕ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਿਲਕੁਲ ਜੀ, ਮੇਰੀ ਸਾਰੀ ਸਾਧ ਸੰਗਤ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ, ਗੁਰੂ ਦੇ ਸਿੱਖ ਬਣੋ ਜੀ, ਅੰਮ੍ਰਿਤ ਛਕੋ ਜੀ, ਗੁਰੂ ਦੇ ਲੜ ਲੱਗੋ ਜੀ। ਇਹ ਤੋਂ ਬਿਨਾਂ ਤੁਹਾਡੀ ਕਿਤੇ ਗਤੀ ਨਹੀਂ ਹੋਣੀ ਜੀ, ਕਿਤੇ ਗਤੀ ਨਹੀਂ ਹੋਣੀ। ਗੁਰੂ ਦੇ ਸਿੱਖ ਬਣੋ ਜੀ, ਗੁਰੂ ਦੇ ਲੜ ਲੱਗੋ ਜੀ।
ਤੇ ਹੋਰ ਵੀ ਗੱਲ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਚੁਪਹਿਰਾ ਸਾਹਿਬ ਦਾ ਦਿਨ ਆ, ਸੇਵਾ ਚੱਲ ਰਹੀ ਆ, ਬਾਣੀ ਚੱਲ ਰਹੀ ਹੈ, ਕਿੱਦਾਂ ਦਾ?
ਇਹ ਵੇਖੋ ਜੀ, ਆਨੰਦ ਪਈ ਆਨੰਦ ਪਈ ਭਾਗ ਸਾਰੇ ਸਾਥ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ ਨਾ। ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਨਗਰੀ ਨੂੰ ਪਵਿੱਤਰ ਕਰ ਗਏ। ਅੱਜ ਉਹਨਾਂ ਦਾ ਵੇਖੋ ਕੀ ਫੁਲਵਾੜੀ ਆ, ਇਹ ਸਾਰੀ ਫੁਲਵਾੜੀ ਉਹਨਾਂ ਦੀ ਆ। ਆਪਾਂ ਇੱਥੇ ਵਿੱਚ ਖੇਤ ਦੇ ਵਿੱਚ ਕੋਈ ਨਾ ਕੋਈ ਰੂਪ ਆ ਗੁਰੂ ਦਾ। ਜਿਹੜੀ ਇਹ ਸੇਵਾ ਦੀ ਗੱਲ ਕਰ ਲਈਏ, ਸੇਵਾ ਭਾਈ ਮਾਨ ਸਾਹਿਬ ਨੇ ਵੀ ਕੀਤੀ ਬਾਲਣ ਦੀ, ਹਨਾ। ਗੁਰੂ ਰਾਮਦਾਸ ਜੀ ਨੇ ਚਾਲੀ ਸਾਲ ਟੋਕਰੀ ਚੁੱਕੀ, ਆਂਦੇ ਗਾਰੇ ਦੀ ਟੋਕਰੀ ਆ, ਪਰ ਗੁਰੂ ਅਮਰਦਾਸ ਜੀ ਦਾ ਕਹਿੰਦੇ ਹੁੰਦੇ ਇਹ ਗਾਰ ਨਹੀਂ ਆ, ਇਹ ਤਾਜ ਆ।
ਗੁਰੂ ਰਾਮਦਾਸ ਜੀ ਨੂੰ ਉਹਦੇ ਚਾਚੇ ਤਾਇਆਂ ਨੇ ਕਿਹਾ ਇਹ ਗਾਰੇ ਦੀ ਟੋਕਰੀ ਚੁੱਕਦਾ ਗੋਇੰਦਵਾਲ ਸਾਹਿਬ ਦੀ ਧਰਤੀ ਦੇ, ਪਰ ਉਹ ਤਾਜ ਅੱਜ ਦੇਖੋ ਕੀ ਬਣ ਗਿਆ ਉੱਥੇ, ਹਨਾ। ਇਹ ਜਿਹੜੀ ਸੇਵਾ ਨਾ, ਸੇਵਾ ਜਿਹੜੀ ਮਰਜ਼ੀ ਕਰ ਲਓ, ਝਾੜੂ ਦੀ ਸੇਵਾ ਕਰ ਲਓ, ਬਰਤਨ ਦੀ ਕਰ ਲਓ, ਜਿਹੜੀ ਵੀ ਕਰਨੀ ਨਾ, ਇਹ ਸੇਵਾ ਦੇ ਨਾਲ ਮੇਵਾ, ਹਨਾ ਜੀ। ਬਾਕੀ ਮੇਰੇ ਵੀਰ ਸਾਰੇ ਚੜ੍ਹਦੀ ਕਲਾ 'ਚ ਆ। ਮੇਰਾ ਇੱਕ ਇਹ ਮੈਸੇਜ ਇਹ ਆ, ਸਿੰਘ ਸੱਜੀਏ, ਵੱਧ ਤੋਂ ਵੱਧ ਸਿੰਘ ਸੱਜਾਂਗੇ, ਦਾੜਾ ਪ੍ਰਕਾਸ਼ ਕਰੀਏ, ਆਪਾਂ ਬਾਣੀ ਬਾਣੇ ਧਾਰਨੀ ਹੋ ਜਾਵਾਂਗੇ ਨਾ, ਮਹਾਰਾਜ ਸਾਡੇ ਨੇੜੇ ਆਉਂਦਾ, ਹਨਾ। ਕਈ ਮੇਰੇ ਵੀਰ, ਚਲੋ ਮੈਂ ਥੋੜ੍ਹਾ ਉਲਟ ਬੋਲਣ ਲੱਗਾ ਥੋੜ੍ਹਾ, ਕਈ ਮੇਰੇ ਮੇਰਾ ਮੈਸੇਜ ਇਹ ਆ ਮੇਰੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ, ਸਾਰਿਆਂ ਨੂੰ। ਕਈ ਮੇਰੇ ਵੀਰ ਇੱਥੇ ਸੱਤਰ ਪਰਸੈਂਟ ਆਪਾਂ ਇਹੋ ਜਿਹੇ ਵੀਰ ਵੇਖਦੇ ਆ ਜਿਹੜੇ ਆਸ਼ਕੀ ਕਰਨ ਆਉਂਦੇ ਆ, ਠੀਕ ਆ ਜੀ। ਅਸੀਂ ਵੇਖਦੇ ਆ ਹੜਨਾ ਜਦੋਂ ਮਰਜ਼ੀ ਚੈੱਕ ਕਰਕੇ, ਭਾਵੇਂ ਜਿਹੜਾ ਮਰਜ਼ੀ ਰਾਤ ਮਹਿਕਮਾ ਖਲੋ ਜੇ, ਜਿਹੜਾ ਮਰਜ਼ੀ ਖਲੋ ਜੇ, ਪ੍ਰਸ਼ਾਸਨ ਇੱਥੇ ਹੀ ਫੜਾ ਦਾਂਗੇ ਬੰਦੇ, ਆਹ ਕੰਮ ਚੱਲਣ ਡਿਆ ਮੌਕੇ ਤੇ ਹੁਣ ਵੀ ਫੜਾ ਦਾਂਗੇ, ਕਿਉਂਕਿ ਅੱਖਾਂ ਦੇ ਵਿੱਚ ਅਸੀਂ ਕੋਈ ਪਾਇਆ ਨਹੀਂ, ਸਾਨੂੰ ਸਾਰਾ ਕੁਝ ਦੀਦਾ ਕੀ ਚੱਲਣ ਡਿਆ। ਅਸੀਂ ਉਹਨੇ ਗੁਰੂ ਘਰ ਆਉਂਦੇ ਸੱਚੇ ਦਿਲੋਂ ਆਓ, ਜੇ ਸਰਦਾ ਲੈਣੀ ਆ ਤੇ ਗੁਰੂ ਜਿਹੜਾ ਨਾ,
ਤੇ ਜਿਹੜੀਆਂ ਸਾਡੀਆਂ ਇੰਟਰਵਿਊ ਹੋਈਆਂ, ਸੋ ਬੜੀ ਮਹਾਰਾਜ ਦੀ ਕਿਰਪਾ। ਜਿਹੜੇ ਕੁਝ ਲੋਕ ਨੇ ਗਲਤ ਕਰਦੇ ਨੇ ਵੀ ਸੀਵਰੇਜ ਦੀ ਸੇਵਾ ਜਿਹੜੀ ਇਹ ਬਿਮਾਰੀ ਆ, ਸੋ ਅਸੀਂ ਉਹਨਾਂ ਨੂੰ ਕਹਿੰਦੇ ਥੋੜ੍ਹਾ ਜਿਹਾ ਮਹਾਰਾਜ ਦੇ ਵੱਲ ਮੁੱਖ ਕਰੋ। ਸੋ ਇਹ ਬਿਮਾਰੀ ਨਹੀਂ ਆ, ਮਹਾਰਾਜ ਨੇ ਸਾਨੂੰ ਗੱਫਾ ਬਖਸ਼ਿਆ ਆ। ਸੋ ਕਿਸੇ ਨੂੰ ਕੋਈ ਮੇਰਾ ਭਰਾ ਮਾੜਾ ਨਾ ਕਵੇ, ਮਹਾਰਾਜ ਕਿਰਪਾ ਕਰਨ। ਬਾਕੀ ਆਪਣਾ ਮੰਦੀ ਸ਼ੇਰਾ ਵੀਰ ਭਲਵਾਨ ਜੀ, ਜਿੰਨੇ ਭਰਾ ਆਪਣੇ ਨਾਲ ਜੁੜੇ ਆ, ਡਾਕਟਰ ਸਾਹਿਬ ਵੀ ਆਪਣੇ ਕੋਲ ਨੇ ਚੜ੍ਹਦੀ ਕਲਾ ਦੇ ਵਿੱਚ, ਮਹਾਰਾਜ ਕਿਰਪਾ ਕਰਨ। ਇੱਕ ਵਾਰੀ ਬਾਕੀ ਭਰਾਵਾਂ ਨੂੰ ਕੈਮਰਾ ਘੁਮਾ ਕੇ, ਡਾਕਟਰ ਸਾਹਿਬ ਆਪਣੇ ਨਾਲ ਨੇ ਵੀ ਸੇਵਾ ਕਰਦੇ ਨੇ ਬਹੁਤ ਚਿਰ ਤੋਂ, ਭਰਾ ਆਪਣੇ ਸਾਰੇ ਵੀਰ ਨੇ ਆਪਣੇ, ਮਹਾਰਾਜ ਕਿਰਪਾ ਕਰਨ। ਸਾਰੀ ਸੰਗਤ ਦੇ ਦੁੱਖ ਜਿਹੜੇ ਆ ਮੈਨੂੰ ਲੱਗ ਜਾਣ, ਮਹਾਰਾਜ ਕਿਰਪਾ ਕਰਨ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਬ- ਸੇਵਾ ਨੂੰ ਸੇਵਾ ਨੂੰ ਲੈ ਕੇ ਕੀ ਕਰਨਾ ਚਾਹ ਕਹਿ- ਕਹੋਗੇ ਕਿ ਕਈ ਲੋਕ ਸੇਵਾ ਵੀ ਕਰ ਰਹੇ ਨੇ, ਕਈ ਲੋਕ ਜੋ ਪੱਖੀਆਂ ਦੀ ਸੇਵਾ ਕਰ ਰਹੇ ਨੇ, ਜਲ ਦੀ ਸੇਵਾ ਕਰ ਰਹੇ ਨੇ, ਜਿਵੇਂ ਕਿ ਉਸ ਉਸ ਚੀਜ਼ ਨੂੰ ਲੈ ਕੇ ਕੀ ਕਹਿਣਾ?
ਇਹ ਸਾਰਿਆਂ ਦੀ ਸਰਦਾ ਆਪੋ ਆਪਣੀ। ਮੈਂ ਤੁਹਾਨੂੰ ਅੱਗੇ ਕਹਿਤਾ, ਕੋਈ ਜਲ ਦੀ ਸੇਵਾ ਕਰਨ ਡਿਆ, ਕੋਈ ਬਰਤਨ ਦੀ ਕਰਨ ਡਿਆ, ਕੋਈ ਝਾੜੂ ਦੀ ਕਰਨ ਡਿਆ, ਕੋਈ ਪੱਖੀ ਦੀ ਕਰਨ ਡਿਆ, ਕੋਈ ਗੁਟਕਾ ਸਾਹਿਬ ਦੇਣ ਦੀ ਸੇਵਾ ਕਰਨ ਡਿਆ, ਇਹ ਆਪਣੀ ਸਰਦਾ ਵਾ। ਇਹ ਮਹਾਰਾਜ ਜਿਹੜੇ ਅੰਦਰੋਂ ਆਵਾਜ਼ ਦਿੰਦਾ ਨਾ, ਤੇਰਾ ਕੰਮ ਆ ਵਾ। ਅਸੀਂ ਕੂਕਰ ਆ, ਕੂਕਰ ਸੋ ਤੇਰੇ ਦਰਬਾਰ ਦੇ ਕੂਕਰ ਆ, ਕੂਕਰਾਂ ਕੋ ਸੇਵਾ ਲੈਣੀ ਜਿਹੜੀ ਮਰਜ਼ੀ ਲਾ ਦੀ, ਅਸੀਂ ਭੌਂਕਣਾ, ਹਨਾ। ਕੂਕਰ ਦਾ ਕੰਮ ਭੌਂਕਣਾ, ਸੇਵਾ ਲੈਣੀ, ਸੇਵਾ ਲੈਣ ਡਿਆ ਵਾਹਿਗੁਰੂ ਅੰਗ ਸੰਗ ਸਹਾਈ ਆ। ਅਸੀਂ ਇਹ ਨਹੀਂ ਆਨੇ ਸ਼ਹੀਦ ਸਿੰਘ ਸਾਡੇ ਕਿਤੇ ਦੂਰ ਆ, ਸ਼ਹੀਦ ਤੁਹਾਡੇ ਨਾਲ ਆ। ਸ਼ਹੀਦਾਂ ਦਾ ਜੈਕਾਰਾ ਛੱਡ ਕੇ ਨਾਲ ਤੁਰ ਪਈਏ ਨਾ, ਸ਼ਹੀਦ ਨਾਲ ਹੁੰਦੇ ਆ, ਹਨਾ। ਦੇਖੋ ਫੁਲਵਾੜੀ ਲੱਗੀ ਆ। ਵਾਹਿਗੁਰੂ।
ਤੇ ਵਾਹਿਗੁਰੂ, ਧੰਨਵਾਦ ਜੀ। ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਸਿੰਘਾਂ ਨਾਲ ਕਿ ਸੇਵਾ 'ਚ ਕਿੰਨਾ ਕੁ ਆਨੰਦ ਹੈ, ਭਾਵੇਂ ਸੀਵਰੇਜ ਦੀ ਸੇਵਾ, ਭਾਵੇਂ ਜੋੜਿਆਂ ਦੀ ਸੇਵਾ, ਭਾਵੇਂ ਝਾੜੂ ਦੀ ਸੇਵਾ, ਪਰ ਸੇਵਾ ਦੇ ਵਿੱਚ ਜੋ ਆਨੰਦ ਆ ਉਹਦਾ ਕਿਸੇ ਵੀ ਦੁਨੀਆ ਦੇ ਵਿੱਚ ਅਸੀਂ ਆਨੰਦ ਨਹੀਂ ਲੈ ਸਕਦੇ। ਜੋ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਆਨੰਦ ਮਿਲਦਾ ਉਹ ਹੋਰ ਕਿਤੇ ਨਹੀਂ ਮਿਲਦਾ। ਤੇ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਕਿ ਜਿਹੜਾ ਹੈ ਕਿ ਕਿੰਨਾ ਕੁ ਆਨੰਦ ਮਿਲਦਾ ਜਿਹੜੇ ਕਿ ਵੀਰ ਜਿਹੜੇ ਨੇ ਸੀਵਰੇਜ ਦੀ ਸੇਵਾ ਨਿਭਾਉਂਦੇ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ। ਮੈਨੂੰ ਦਿਓ ਇਜਾਜ਼ਤ, ਵੰਸ਼ਿਪ ਸਿੰਘ ਕੰਵਲ the city headline Amritsar.